ਕੀ ਪਟਕਾ ਦਸਤਾਰ ਦਾ ਰੂਪ ਹੈ? ਜੀ ਨਹੀਂ, ਬਿਲਕੁਲ ਨਹੀਂ। ਪਟਕਾ ਇੱਕ ਨਵੀਂ ਕਾਢ ਹੈ। ਸਾਡੇ ਅੱਖੀਂ ਦੇਖੀ, ਅਸੀਂ ਛੋਟੇ ਹੁੰਦੇ ਸੀਗੇ, ਇੱਕ ਕ੍ਰਿਕਟਰ ਹੁੰਦਾ ਸੀ, ਬਿਸ਼ਨ ਸਿੰਘ ਬੇਦੀ ਸੀ ਨਾਂ ਉਹਦਾ, ਤੇ ਉਹ ਤੋਂ ਯਾਨੀ ਕਿ ਪਟਕਾ ਬਹੁਤ ਜ਼ਿਆਦਾ ਪ੍ਰਚਲਿਤ ਹੋ ਗਿਆ। ਪਹਿਲਾਂ ਵੀ ਥੋੜ੍ਹਾ ਸ਼ੁਰੂ ਸ਼ੁਰੂ ਤਾਂ ਹੀ ਉਹ ਪਟਕਾ ਬੰਨ੍ਹਦਾ ਸੀ, ਥੋੜ੍ਹਾ ਸੀ ਬਹੁਤ ਜ਼ਿਆਦਾ। ਉਹ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਚੱਲ ਪਿਆ। ਸ਼ਹਿਰਾਂ 'ਚ ਚੱਲਿਆ ਪਹਿਲੋਂ, ਸ਼ਹਿਰੀਆਂ ਨੇ ਸ਼ੁਰੂ ਕੀਤਾ, ਹੌਲੀ ਪਿੰਡਾਂ 'ਚ ਵੀ ਆ ਗਿਆ। ਤੁਸੀਂ ਇਹਦੀ ਨਿਸ਼ਾਨੀ ਕੀ? ਅੱਜ ਤੋਂ ਨਾ ਗੂਗਲ 'ਤੇ ਜਾ ਕੇ ਤੁਸੀਂ ਪੁਰਾਣੀਆਂ ਸਿੱਖ ਪਿਕਚਰ ਦੇਖੋ, ਤੁਹਾਨੂੰ ਬਲੈਕ ਐਂਡ ਵਾਈਟ ਫੋਟੋ ਦਿਸਣਗੀਆਂ। ਬੱਚੇ 5 5 6 4 5 6 ਸਾਲ ਦੇ ਬੱਚੇ, ਐਡੀ ਵੱਡੀ ਦਸਤਾਰਾਂ ਸਜਾਈਆਂ ਉਹਨਾਂ ਦੇ। ਕਿਸੇ ਬੱਚੇ 'ਤੇ ਪਟਕਾ ਨਹੀਂ ਸੀ ਹੁੰਦਾ ਅੱਗੇ। ਪਟਕਾ ਬਿਲਕੁਲ ਨਵੀਂ ਕਾਢ ਆ ਤੇ ਪਟਕੇ ਨੇ ਬੜਾ ਨੁਕਸਾਨ ਕੀਤਾ ਸਾਡਾ। ਪਟਕਾ ਬੰਨ੍ਹਿਆ, ਫਿਰ ਮੁੰਡੇ ਵੱਡੇ ਹੋ ਕੇ ਪਟਕਾ ਬੰਨੀ, ਦਾੜੀ ਵੀ ਅੱਗੇ ਪਟਕਾ ਬੰਨੀ ਜਾਂਦੇ, ਫਿਰ ਦਾੜੀ ਕਟਾਉਣ ਲੱਗ ਪੈਂਦੇ ਆ, ਫਿਰ ਪਟਕੇ ਦੀ ਟੋਪੀ ਰੱਖਣ ਲੱਗ ਪੈਂਦੇ ਆ। ਹੌਲੀ ਹੌਲੀ ਟੋਪੀ ਰੱਖਦੇ ਰੱਖਦੇ ਥੱਲੇ ਪਟਕਾ ਗਾਇਬ ਕਰ ਦਿੰਦੇ ਆ, ਬਸ ਕੇਸ ਕੱਟੇ ਗਏ। ਤੇ ਪਟਕਾ ਇੱਕ ਬਹੁਤ ਵੱਡੀ ਮੁਸੀਬਤ ਆ, ਸਾਡੇ ਵਾਸਤੇ ਖਤਰਾ ਆ। ਤੇ ਬਚਪਨ ਤੋਂ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਦਸਤਾਰਾਂ ਸਜਾਓ। ਅਸੀਂ ਇਹ ਗੱਲ ਪ੍ਰੈਕਟੀਕਲੀ ਕਰਕੇ ਕੀਤੀ ਦੇਖੀ ਆ। ਜੰਮਦੇ ਬੱਚਿਆਂ ਤੋਂ ਬਾਅਦ ਛੇਤੀ ਛੋਟੇ ਛੋਟੀ ਦਸਤਾਰ ਸਜਾ ਕੇ ਸਾਡੇ ਇੱਕ ਇੱਕ ਸਾਲ ਦੇ ਬੱਚੇ ਤੋਂ ਫੋਟੋ ਦਿਖਾ ਦਾਂਗੇ, ਆਹ ਦੇਖੋ ਬੱਚੇ ਕਿਹੜੇ ਸੋਹਣੇ ਸਜੇ ਹੋਏ ਨੇ, ਦੇਖੋ ਛੋਟੇ ਛੋਟੇ ਬੱਚੇ ਨੇ ਦਸਤਾਰਾਂ ਸਜਾਈਆਂ ਨੇ। ਬਿਲਕੁਲ ਛੋਟੇ ਛੋਟੇ ਬੱਚੇ ਵੀ ਅਸੀਂ ਦੇਖੇ ਆ ਦਸਤਾਰਾਂ ਸਾਡੇ ਸਜਾਉਂਦੇ ਨੇ ਬੱਚੇ, ਦਸਤਾਰ ਸਜਾ ਸਕਦੇ। ਬੱਚੀ ਹੋਵੇ ਬੱਚਾ ਹੋਵੇ, ਛੋਟੀ ਉਮਰ ਤੋਂ ਬੱਚੇ ਦੇ ਬੱਚੀ ਦੇ ਦਸਤਾਰ ਸਜਾਓ।